ਪਰਜੀਆਂ ਮੋੜ ਨਜ਼ਦੀਕ ਕੰਬਾਈਨ ਨਾਲ ਟਕਰਾਉਣ ਕਾਰਨ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਹਰਦੀਪ ਸਿੰਘ ਖਿੰਡਾ ਪੁੱਤਰ ਦਰਸ਼ਨ ਸਿੰਘ ਵਾਸੀ ਪਿੰਡ ਰਾਮਪੁਰ ਸ਼ਾਹਕੋਟ ਖਿੰਡਾ ਟੈਂਟ ਹਾਊਸ ਸ਼ਾਹਕੋਟ ਵਿਖੇ ਟੈਂਟ ਦੇ ਸਮਾਨ ਦਾ ਕੰਮ ਕਰਦਾ ਹੈ। ਉਹ ਅੱਜ ਸ਼ਾਮ ਕਰੀਬ ਸੱਤ ਵਜੇ ਪਿੰਡ ਸਾਂਦਾ ਵਿਖੇ ਇੱਕ ਪ੍ਰੋਗਰਾਮ ਤੋਂ ਸਪਲੈਂਡਰ ਮੋਟਰਸਾਈਕਲ ਤੇ ਸ਼ਾਹਕੋਟ ਆ ਰਿਹਾ ਸੀ। ਪਰਜੀਆਂ ਮੋੜ ਨਜ਼ਦੀਕ ਇੱਕ ਕੰਬਾਈਨ ਦੇ ਟਾਇਰ ਵਿੱਚ ਖਰਾਬੀ ਆਉਣ ਕਾਰਨ ਉਸ ਦਾ ਟਾਇਰ ਉਤਾਰ ਕੇ ਜੈਕ ਤੇ ਖੜ੍ਹੀ ਕੀਤੀ ਸੀ ਤੇ ਕੰਬਾਈਨ ਮਨੋਹਰ ਲਾਲ ਪੁੱਤਰ ਹਰੀ ਚੰਦ ਵਾਸੀ ਪਿੰਡ ਦਾਨੇਵਾਲ ਦੀ ਦੱਸੀ ਜਾ ਰਹੀ ਹੈ। ਇਸ ਦੌਰਾਨ ਨੌਜਵਾਨ ਹਰਦੀਪ ਸਿੰਘ ਖਿੰਡਾ ਦਾ ਮੋਟਰਸਾਈਕਲ ਕੰਬਾਈਨ ਦੇ ਪਿੱਛੇ ਲੱਗੇ ਕਟਰ ਨਾਲ ਜਾ ਟਕਰਾਇਆ, ਜਿਸ ਕਾਰਨ ਹਰਦੀਪ ਸਿੰਘ ਬੁਰੀ ਤਰ੍ਹਾਂ ਡਿੱਗਾ ਤੇ ਉਸ ਦੇ ਮੂੰਹ ਤੇ ਗੰਭੀਰ ਸੱਟਾਂ ਵੱਜ ਗਈਆਂ। ਉਸ ਨੂੰ ਤੁਰੰਤ ਸ਼ਾਹਕੋਟ ਦੇ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਐਮਰਜੈਂਸੀ ਡਿਊਟੀ ਤੇ ਮੌਜੂਦ ਡਾਕਟਰ ਗਗਨ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਹਾਦਸੇ ਬਾਰੇ ਪਤਾ ਲੱਗਣ ਤੇ ਐਸਆਈ ਕਸ਼ਮੀਰ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕੀਤੀ। ਜਾਂਚ ਅਧਿਕਾਰੀ ਕਸ਼ਮੀਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਹਾਦਸਾਗ੍ਰਸਤ ਵਾਹਨ ਕਬਜ਼ੇ 'ਚ ਲੈ ਲਏ ਹਨ ਅਤੇ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਵਾਉਣ ਲਈ ਨਕੋਦਰ ਭੇਜੀ ਜਾ ਰਹੀ ਹੈ ਅਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਸ਼ਾਹਕੋਟ ਮਲਸੀਆਂ ਤੋਂ ਸੀਨੀਅਰ ਪੱਤਰਕਾਰ ਸਾਹਬੀ ਦਾਸੀਕੇ ਸ਼ਾਹਕੋਟੀ ਦੀ ਖਾਸ।
ਸਰ, ਕੀ ਮਾਮਲਾ ਸੀ ਜੀ?
ਹਾਂਜੀ, ਮੈਂ doctor Gagandeep Bhardwaj as a medical officer emergency 'ਚ ਤੈਨਾਤ ਸੀਗਾ ਜੀ। ਅੱਜ ਅਠਾਰਾਂ ਤਰੀਕ ਨੂੰ, ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ, ਠੀਕ ਹੈ, ਤੇ ਡਾਕਟਰ ਗਗਨਦੀਪ ਭਾਰਦਵਾਜ ਹੈ ਮੇਰਾ ਨਾਮ, ਠੀਕ ਹੈ। ਤਕਰੀਬਨ ਕਿਤੇ ਸੱਤ ਅਠਾਰਾਂ ਤੋਂ ਲੈ ਕੇ ਕੋਈ ਸੱਤ ਵੀਹ ਦੇ ਆਸ-ਪਾਸ, ਠੀਕ ਹੈ, ਸ਼ਾਮ ਦੇ ਟਾਈਮ ਇੱਕ ਐਕਸੀਡੈਂਟ ਕੇਸ ਆਇਆ, ਰੋਡ ਸਾਈਡ ਐਕਸੀਡੈਂਟ ਕੇਸ, ਠੀਕ ਹੈ। ਤੇ ਜੋ ਪੁੱਛੇ ਜਾਣ ਤੇ ਉਹਦਾ ਨਾਮ ਹਰਦੀਪ ਸਿੰਘ ਦੱਸਿਆ, ਉਹਦੇ ਡੈਡੀ ਦਾ ਨਾਮ ਦਰਸ਼ਨ ਸਿੰਘ ਤੇ ਘਰ ਦਾ ਪਤਾ ਰਾਮਪੁਰ ਸ਼ਾਹਕੋਟ, ਠੀਕ ਹੈ। ਉਮਰ ਲਗਭਗ ਚਾਲੀ ਸਾਲ ਦੇ ਆਸ-ਪਾਸ। ਤੇ ਜਦ ਉਹਨੂੰ ਚੈੱਕ ਕੀਤਾ ਗਿਆ ਤੇ ਉਹ ਚੈੱਕ ਕਰਨ ਤੇ ਹੀ ਸਾਡੇ ਮ੍ਰਿਤ ਪਾਇਆ ਗਿਆ ਤੇ ਉਹਨੂੰ ਬ੍ਰੌਡ ਡੈਡ ਡਿਕਲੇਅਰ ਕਰ ਦਿੱਤਾ ਗਿਆ ਤੇ ਬੋਡੀ ਜਿਹੜੀ ਹੈ ਅੱਗੇ ਹੈਂਡਓਵਰ ਕਰ ਦਿੱਤੀ ਹੈ, ਠੀਕ ਹੈ ਜੀ, ਹਾਂ।
ਠੀਕ ਹੈ। ਹਾਂਜੀ ਸਰ, ਜਿਹੜਾ ਇੱਕ ਐਕਸੀਡੈਂਟ ਹੋਇਆ, ਕੀ ਮਾਮਲਾ ਸੀ ਜੀ?
ਇਹ ਮਾਮਲਾ ਇਦਾਂ ਸੀਗਾ ਜੀ, ਹਰਦੀਪ ਸਿੰਘ ਪੁੱਤਰ ਦਰਸ਼ਨ ਸਿੰਘ ਪਿੰਡ ਰਾਮਪੁਰ ਦਾ, ਇਹ ਸ਼ਾਹਕੋਟ ਨੂੰ ਆ ਰਿਹਾ ਸੀ। ਮੋਮੀ ਪਿਆ ਥੋੜ੍ਹਾ ਅੱਗੇ ਆਣ ਕੇ ਨਾ ਉੱਥੇ ਕੰਪੈਨ ਸੀ, ਉਹਦਾ ਕਦੇ ਅਗਲਾ ਟਾਇਰ ਜਿਹੜਾ ਸੀ ਉਹ ਰੈਂਪ ਹਟ ਗਿਆ ਸੀ, ਉਹ ਜੈਕ ਤੇ ਲੱਗੀ ਖੜੀ ਸੀਗੀ ਤੇ ਉਹ ਜੈਕ ਉੱਥੇ ਪਿੱਛੇ ਵੱਜਾ ਆਣ ਕੇ ਕੰਪੈਨ ਤੇ ਸੀ।
ਇਹ ਕਾਹਦੇ ਉੱਤੇ ਸੀ ਜੀ?
ਇਹ ਮੋਟਰਸਾਈਕਲ ਤੇ ਆ ਰਿਹਾ ਸਪਲੈਂਡਰ ਤੇ।
ਤੇ ਕੰਬਾਈਨ ਜਿਹੜੀ ਸੀ ਉਹ ਕਿਹਦੀ ਸੀ?
ਕੰਬਾਈਨ ਸੀਗੀ ਉਹ ਆਪਣੇ ਦੱਸਦੇ ਆ ਵੀ ਮਨੋਹਰ ਲਾਲ ਸਾਨੂੰ ਹਰੀਚੰਦ ਵਾਸੀ ਦਾਨੇਵਾਲ ਦਾ ਕੋਈ।
ਠੀਕ ਹੈ ਜੀ।
ਮ- ਪਰ ਮੌਕੇ ਤੇ ਕੋਈ ਨਹੀਂ ਮਿਲਿਆ ਉਸ ਨੂੰ।
ਤੇ ਇਹ ਵਿਅਕਤੀ ਦੀ ਮੌਕੇ 'ਤੇ ਡੈਥ ਹੋ ਗਈ ਜੀ?
ਇਹਦੀ ਮੌਕੇ ਤੇ ਮੌਤ ਹੋ ਗਈ।
ਠੀਕ ਹੈ, ਤੇ ਹੁਣ ਵਾਹਨ ਜਿਹੜੇ ਜੀ?
ਵਾਹਨ ਜਿਹੜੇ ਆ ਉੱਥੇ ਮੌਕੇ ਤੇ ਖੜੇ ਆ, ਉਹ ਉਹ ਕੰਬਾਈਨ ਵਾਲੇ ਟਾਇਰ ਟੂਰ ਕੱਸ ਕੇ ਫਿਰ ਲਿਆਵਾਂਗੇ, ਟਾਇਰ ਹੈ ਨਹੀਂ ਜੈਕ ਤੇ ਹੈਗੀ ਆ।
ਤੇ ਡੈੱਡ ਬੋਡੀ ਜੀ?
ਡੈੱਡ ਬੋਡੀ ਜਿਹੜੀ ਨਕੋਦਰ ਹਸਪਤਾਲ ਲੈ ਕੇ ਚੱਲੇ ਹੁਣ ਅਸੀਂ ਸਿਵਲ ਸ਼ਾਹਕੋਟ ਤੋਂ ਹੀ, ਉੱਥੇ ਰੱਖਾਂਗੇ। ਸਵੇਰੇ ਜੋ ਵੀ ਪਰਿਵਾਰਕ ਮੈਂਬਰ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ।